ਸਮੇਂ ਅਸੀਂ ਉਸਮਾਨਪੁਰ ਵਿੱਚ ਮੌਜੂਦ ਹੈ ਔਰ ਇੱਥੇ ਆ ਇੱਕ ਵਾਰ ਫਿਰ ਤੋਂ ਜਿਹੜੇ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਉੱਤੇ ਸਵਾਲ ਖੜੇ ਹੋਏ ਆ। ਆ ਸੁਰੱਖਿਆ ਜਿਹੜੀ ਹੈ ਉਹ ਵੱਧਦੀ ਜਾ ਰਹੀ ਔਰ ਇੱਥੇ ਗੋਲੀ ਚੱਲੀ ਹੈ, ਇੱਕ ਨੌਜਵਾਨ ਦੇ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਦੱਸਿਆ ਜਾ ਰਿਹਾ ਕਿ ਜਿਹੜੇ ਕਾਤਲ ਸੀਗੇ ਫੋਨ ਵੀ ਨਾਲ ਲੈ ਗਏ ਆ। ਹਾਲਾਂਕਿ ਇੱਥੇ ਲੋਕ ਮੌਜੂਦ ਨੇ, ਬਹੁਤ ਸਾਰੇ ਲੋਕ ਮੌਜੂਦ ਨੇ। ਇਧਰਲੇ ਪਾਸੇ ਦਿਖਾਈ ਜਰਾ ਵੀਰੇ, ਮੇਲਾ ਵੀ ਕਹਿੰਦੇ ਲੱਗਿਆ ਹੋਇਆ ਔਰ ਨੌਜਵਾਨ ਜਿਹੜਾ ਆ ਉਹ ਆਇਆ ਸੀ ਤੇ ਉਹਦੇ ਸਿਰ ਤੇ ਗੋਲੀ ਮਾਰੀ ਗਈ ਆ।
ਆਰਾਮ ਨਾਲ ਕੇ ਬਹਿ ਜਾ, ਉੱਧਰ ਮਾਰਦਾ।
ਪਾਣੀ ਪੁਣੀ ਆਇਆ,
ਪਾਣੀ ਪੂਣੀ ਆਇਆ। ਹਲੇ ਭਾਜੀ ਮੈਂ ਉੱਥੇ ਬੜਾ ਦੇਰ ਕੋ ਗਿਆ ਜਾਨੂੰ, ਉਹ ਮੁੰਡੇ ਦਾ ਮੈਨੂੰ ਫੋਨ ਆ ਗਿਆ ਬਿੰਦੂ ਦਾ। ਉਹ ਮੁੰਡਾ ਕਹਿੰਦਾ ਯਾਰ ਤੇਰੇ ਭਰਾ ਦੇ ਗੋਲੀਆਂ ਮਾਰ ਕੇ ਕੋਈ ਯਾਰ।
ਹੂੰ ਕਿ ਤੁਹਾਡੇ ਤੋਂ ਵੱਡੇ ਸੀਗੇ?
ਹਾਂਜੀ, ਮੇਰੇ ਤੋਂ ਵੱਡਾ ਸੀ।
ਕੋਈ ਕੋਈ ਰੰਜਿਸ਼ ਕੋਈ ਜਾਂ ਫੋਨ ਕਿਸ ਦਾ ਕੋਈ ਧਮਕੀ ਭਰਿਆ?
ਕੁਛ ਵੀ ਨਹੀਂ ਭਾਜੀ, ਤੁਸੀਂ ਕਿਸੇ ਨੂੰ ਪਿੰਡ 'ਚ ਪੁੱਛ ਲਓ ਭਾਜੀ, ਕੁਛ ਵੀ ਨਹੀਂ ਕੋਈ ਇਦਾਂ ਦੀ ਕੋਈ ਭਾਜੀ, ਕੁਛ ਵੀ ਨਹੀਂ ਇਦਾਂ ਦਾ ਹੈਗਾ ਯਾਰ, ਨਾ ਕਿਸੇ ਨਾਲ ਕੋਈ ਲੜਾਈ, ਨਾ ਕਿਸੇ ਨਾਲ ਕੋਈ ਝਗੜਾ, ਕੁਛ ਵੀ ਨਹੀਂ ਹੈਗਾ।
ਸਾਰੇ ਇਹੀ ਕਹਿੰਦੇ ਕਿ ਮਿਲਣਸਾਰ ਸੀਗਾ। ਫੋਨ ਜੀ ਹੈ ਤਾਂ ਤੁਹਾਡੇ ਦੇਖੋ ਹੰਝੂ ਸਾਰਾ ਕੁਝ ਇਹ ਬਿਆਨ ਕਰ ਰਹੇ, ਪਰ ਫਿਰ ਵੀ ਜੇ ਕੋਈ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ।
ਹੌਸਲੇ ਨਾਲ ਭਾਜੀ, ਹੌਸਲੇ ਨਾਲ।
ਭਾਜੀ ਜਸਵੰਤ ਸਿੰਘ ਜੀ, ਜੋ ਵੀ ਗੱਲ ਤੁਹਾਨੂੰ ਪਤਾ ਹੈ, ਹੌਸਲੇ ਨਾਲ ਦੱਸੋ।
ਨਹੀਂ, ਹੌਸਲੇ ਨਾਲ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਜੀ।
ਉਹ ਤਾਂ ਸਾਰੇ ਅਸੀਂ ਤੁਹਾਡੇ ਨਾਲ ਰਲ ਕੇ ਲੜ- ਲੜਾਂਗੇ ਜੀ। ਆ ਸਾਰੇ ਸਾਰਾ ਪਿੰਡ ਤੁਹਾਡੇ ਨਾਲ ਖੜਾ ਹੈ। ਆ ਸਰਕਾਰ ਸਾਹਿਬ ਕਿੰਨੀ ਦੂਰੋਂ ਆਏ ਆ, ਖਾਲਸਾ ਜੀ ਪਹੁੰਚੇ ਆ, ਸਾਰੇ ਇੱਥੇ ਨੌਜਵਾਨ ਖੜੇ ਆ, ਹਰ ਇੱਕ ਦਾ ਦਿਲ ਦੁਖਿਆ ਜੀ। ਰੂਹ ਕੰਬਾਊ ਜਿਹੜੀ ਇਹ ਵਾਰਦਾਤ ਹੈ, ਹਿਰਦੇ ਨੂੰ ਵਲੂੰਧਰਨ ਵਾਲੀ ਗੱਲ ਹੈ ਔਰ ਪਰਿਵਾਰ ਦੇ ਦੁੱਖ ਦੀ ਘੜੀ 'ਚ ਪਰਿਵਾਰ ਦੇ ਅਸੀਂ ਨਾਲ ਆ ਔਰ ਜਿੱਥੇ ਪਰਿਵਾਰ ਨੂੰ ਲੋੜ ਪਵੇਗੀ ਸਾਰੇ ਚੱਲਾਂਗੇ।